ਦੀਪੂ ਤੇਰੀ ਸੋਚ ਤੇ ਪਹਿਰਾ ਦੇਵਾਂਗੇ ਠੋਕ ਕੇ। Indian National Congress
ਜਿੰਦਾਬਾਦ।
ਸਰਦਾਰ ਤ੍ਰਿਪਤ ਰਜਿੰਦਰ ਸਿੰਘ ਬਾਜਵਾ, ਸਰਦਾਰ ਤ੍ਰਿਪਤ ਰਜਿੰਦਰ ਸਿੰਘ ਬਾਜਵਾ।
ਘਬਰਾਹਟ ਦੀ ਨਿਸ਼ਾਨੀ ਹੈ, ਮੋਦੀ ਸਾਹਿਬ ਦੀ ਘਬਰਾਹਟ ਦੀ ਨਿਸ਼ਾਨੀ ਹੈ। ਇੱਥੇ ਵੀ ਰੇਡ ਹੋਇਆ, ਬਟਾਲੇ ਮੇਅਰ ਸਾਹਿਬ ਦੇ ਵੀ ਰੇਡ ਹੋਇਆ, ਹੋਰ ਵੀ ਚੌਂ ਪੰਜਾਂ ਥਾਵਾਂ ਤੇ ਰੇਡ ਹੋਇਆ। ਇਹ ਕੋਈ ਬਹੁਤ ਹੀ ਚੰਗੀ ਪ੍ਰਥਾ ਨਹੀਂ। ਡੈਮੋਕ੍ਰੇਸੀ ਦਾ ਗਲਾ ਘੁੱਟਿਆ ਜਾ ਰਿਹਾ, ਡੈਮੋਕ੍ਰੇਸੀ ਖਤਮ ਕੀਤੀ ਜਾ ਰਹੀ ਹੈ। ਜਿਹੜਾ ਸਾਡਾ ਇਹ ਅਸੀਂ ਅੱਗੇ ਪ੍ਰਚਾਰ ਕਰਨੇ ਆ ਵੀ ਜੇ ਇਹੋ ਹੀ ਕੁਝ ਚੱਲਦਾ ਰਿਹਾ ਤਾਂ ਫਿਰ ਵੋਟ ਰਾਜ ਖਤਮ ਹੋ ਜਾਏਗਾ।
ਸਾਬਤ ਕੀ ਕਰਨਾ ਚਾਹੁੰਦੇ ਇਸ ਤਰੀਕੇ ਦੀ ਈਡੀ ਦੀ ਰੇਡਾਂ ਜਾਂ ਕੁਛ?
ਸਾਬਤ ਇਹ ਕਰਨਾ ਚਾਹੁੰਦੇ ਵੀ ਜਿਹੜਾ ਸਾਡੇ ਖਿਲਾਫ ਤੁਰੇਗਾ, ਉਹਦੇ ਅਸੀਂ ਇਸ ਤਰ੍ਹਾਂ ਕਰਾਂਗੇ। ਡਰਾਉਣਾ ਚਾਹੁੰਦੇ ਆ, ਡਰਾ ਕੇ ਲੋਕਾਂ ਨੂੰ ਮਗਰ ਲਾਉਣਾ ਚਾਹੁੰਦੇ।
ਕਿਸ ਚੀਜ਼ ਦਾ ਡਰ ਵਾ? ਜਦ ਇੱਕ ਪਾਸੇ ਕਹਿੰਦੇ ਆ ਕਿ ਪੰਜਾਬ ਦੀਆਂ 13 ਸੀਟਾਂ ਨਾਲ ਸਾਨੂੰ ਕੋਈ ਮਤਲਬ ਨਹੀਂ, ਤੇ ਇੱਕ ਪਾਸੇ ਡਰ ਵੀ ਹੈ।
ਇਹਦਾ ਮਤਲਬ ਇਹ ਆ ਵੀ ਹਾਲਤ ਪਤਲੀ ਆ, ਸਿਚੁਏਸ਼ਨ ਜਿਹੜੀ ਹੈ ਉਹਨਾਂ ਦੀ ਓਨੀ ਸਿਕਿਉਰ ਨਹੀਂ ਸਮਝਦੇ, ਇਸ ਕਰਕੇ ਇਹਨਾਂ ਗਲਤ ਹਥਿਆਰਾਂ ਤੇ ਆ ਗਏ।
ਕੀ ਲੱਗਦਾ ਤੁਹਾਨੂੰ, ਇਸ ਤਰੀਕੇ ਨਾਲ ਦਬਾਅ ਬਣਾ ਕੇ ਸਪਰਿੰਗ ਨੂੰ
ਕੋਸ਼ਿਸ਼, ਉਹਨਾਂ ਦੀ ਕੋਸ਼ਿਸ਼ ਹੈ। ਲੋਕੀ, ਪੰਜਾਬ ਦੇ ਲੋਕ ਦਬਾਅ ਨਹੀਂ ਮੰਨਦੇ।
ਬਾਜਵਾ ਸਾਹਿਬ, ਹੁਣ ਤੱਕ ਕੀ ਸਾਹਮਣੇ ਆਇਆ, ਕਿਹੜੇ ਕਿਹੜੇ ਆਫੀਸਰ?
ਇਹ ਸਮਾਂ ਦੱਸੇਗਾ। ਇਹ ਕੋਈ ਪਤਾ ਨਹੀਂ ਕੌਣ ਸਾਹਮਣੇ ਆ। ਇਹ ਪਤਾ ਲੱਗਾ ਵੀ ਦਿੱਲੀ ਦੇ ਫੋਰਸਸ ਨੇ ਤੇ ਦਿੱਲੀ ਦੇ ਹੁਕਮ ਦੇ ਮੁਤਾਬਕ ਇਹ ਸਾਰਾ ਕੰਮ ਚੱਲ ਰਿਹਾ, ਪਰ ਹੈ ਧੱਕਾ।
ਪੰਜਾਬ ਤੇ ਸੈਂਟਰ ਗਵਰਨਮੈਂਟ ਰਲ ਕੇ
ਉਹ ਇੱਕ ਨੇ, ਪੰਜਾਬ ਤੇ ਸੈਂਟਰ ਗਵਰਨਮੈਂਟ ਇੱਕ ਨੇ ਜੀ। ਇਹ ਜੋ ਕੰਮ ਕਰਦੇ ਰਲ ਕੇ ਕਰਦੇ ਆ। ਕਦੇ ਭਗਵੰਤ ਮਾਨ ਨੂੰ ਦੇਖਿਆ ਜੇ ਮੋਦੀ ਸਾਹਿਬ ਦੇ ਖਿਲਾਫ ਬੋਲਦੇ ਆ?
ਗੁਰਦਾਸਪੁਰ ਦੇ ਵਿੱਚ ਹੀ ਕਿਉਂ ਇਸ ਤਰੀਕੇ ਦੇ ਰੇਡਾਂ ਨੇ? ਕਿਉਂਕਿ ਪੂਰੇ ਪੰਜਾਬ ਪਿਆ, ਪੰਜਾਬ ਦੇ ਵਿੱਚ ਕਿਤੇ ਵੀ ਨਹੀਂ, ਅੱਜ ਸਿਰਫ ਗੁਰਦਾਸਪੁਰ।
ਕੀ ਪਤਾ ਬਾਹਰ ਪੰਜਾਬ 'ਚ ਹੀ ਹੋ ਜਾਣ ਜਾਂ ਹੋਈਆਂ ਹੋਣ, ਅਜੇ ਸਾਨੂੰ ਤੇ ਆਪਣਾ ਪਤਾ ਨਾ, ਸਾਨੂੰ ਤਾਂ ਆਪਣਾ ਪਤਾ, ਬਾਹਰ ਦਾ ਕੀ ਪਤਾ, ਅਜੇ ਖਬਰ ਤੇ ਕੋਈ ਆਈ ਨਹੀਂ। ਸੋ ਕੁਝ ਵੀ ਹੋ ਸਕਦਾ। ਇਹਦੇ ਨਾਲ ਇੰਡੀਕੇਸ਼ਨ ਹੀ ਦੇਣਾ, ਕਿਸੇ ਥਾਂ ਰੇਡ ਕਰਕੇ ਸਾਰੇ ਪੰਜਾਬ 'ਚ ਮੈਸੇਜ ਹੀ ਦੇਣਾ ਕਿ ਮੂੰਹ ਬੰਦ ਰੱਖੋ, ਨਹੀਂ ਤੇ ਆਹ ਕੁਝ ਹੋਏਗਾ।
ਪ੍ਰਚਾਰ ਨੂੰ ਪ੍ਰਭਾਵਿਤ ਵੀ ਕਰਨ ਦੀ ਕੋਸ਼ਿਸ਼ ਹੈ ਜੀ ਇਹ?
ਹਾਂ, ਬਿਲਕੁਲ ਜੀ, ਬਿਲਕੁਲ, ਪ੍ਰਚਾਰ ਨੂੰ ਦੱਬਣ ਦੀ ਕੋਸ਼ਿਸ਼ ਹੈ।
ਕਿਉਂਕਿ ਅੱਜ ਰਾਹੁਲ ਗਾਂਧੀ ਜੀ ਦੀ ਵੀ ਰੈਲੀ ਹੈ ਅੰਮ੍ਰਿਤਸਰ।
ਬਿਲਕੁਲ, ਸਾਰੇ ਪਾਸੇ ਬੜੇ ਮੈਸੇਜ ਦੇਣ ਦੀ ਲੋੜ ਹੈ। ਸੋ ਰਾਹੁਲ ਜੀ ਨੇ ਵੀ ਉੱਥੇ ਗੱਲ ਕਰਨਗੇ ਸਾਡੇ ਲੀਡਰ, ਕਿ ਆਹ ਕੁਝ ਹੋ ਰਿਹਾ, ਵੇਖੋ। ਬਾਕੀ ਸਮਾਂ ਆਉਣ ਤੇ ਹੀ ਹੈ ਜੋ ਕੁਝ ਹੋਣਾ, ਪਰ ਪੰਜਾਬੀ ਡਰਨ ਵਾਲੇ ਨਹੀਂ, ਕੋਈ ਗੱਲ।